ਤੇ ਫੋਰ ਬਾਈ ਫੋਰ ਨੌ ਸੌ ਉਣਹੱਤਰ ਸਾਈਡ ਗੇਅਰ ਆ। ਤੇ ਇੱਧਰ ਆ ਗਏ ਜੌਂਡੀਅਰ ਪੰਜਾਹ ਪੰਜਾਹ ਫੋਰ ਬਾਈ ਫੋਰ। ਹਾਂ, ਨਹੀਂ ਨਹੀਂ, ਅਜੇ ਨਹੀਂ ਲੱਗਦਾ, ਹੁਣ ਲੱਗੂ।
ਨਾ ਨਾ ਨਾਲ ਜਾਓ ਨਾ।
ਆਹ ਜੇ ਲੱਗਣਾ ਹਨਾ।
ਉਹੀ ਮੇਨ ਆ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਡੇਹਲੋਂ ਤੇ ਇੱਥੇ ਬਹੁਤ ਵੱਡਾ ਕਿਸਾਨ ਮੇਲਾ ਲੱਗਿਆ। ਤੁਹਾਨੂੰ ਸਾਰਾ ਆਪਾਂ ਇਹ ਮੇਲਾ ਦਿਖਾਵਾਂਗੇ ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ। ਤੇ ਆਪਾਂ ਅੱਜ ਦੀ ਵੀਡੀਓ ਨੂੰ ਸਟਾਰਟ ਕਰਦੇ ਹਾਂ। ਸਾਹਮਣੇ ਆ ਗਿਆ Jagatjit group ਤੇ ਚੱਲਦੇ ਹਾਂ। ਸਾਹਮਣੇ ਆਪਣੇ ਆਡੀਅੰਸ ਜਾ ਰਹੀ ਆ ਤੇ ਆਪਾਂ ਵੀ ਆਡੀਅੰਸ ਵਿੱਚ ਹੀ ਜਾ ਰਹੇ ਹਾਂ। ਤੇ ਇਹ ਆ ਜੀ Jagatjit group.
ਪਰ ਥੋੜਾ ਜਿਹਾ ਖੱਜਲ ਖਵਾਰ ਜਿਹਾ ਥੋੜਾ ਹੋਏ ਆ।
ਹਾਂ, ਪਰ ਆ ਗਏ ਅੰਦਰ।
ਬਾਈ ਉਹਨਾਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਪਾਸ ਦਿੱਤੇ ਸਾਨੂੰ।
ਸਹੀ ਗੱਲ। ਤੇ ਇੱਥੇ ਪਾਸ ਨਹੀਂ ਐਂਟਰੀ ਆ, ਪਾਸ ਲੈਣਾ ਪੈਂਦਾ। ਸਾਨੂੰ ਇਹ ਗੱਲ ਦਾ ਪਤਾ ਨਹੀਂ ਸੀ, ਪਰ ਇੱਥੇ ਆਪਾਂ ਨੂੰ ਬਾਈ ਮਿਲ ਗਿਆ।
ਪਾਸ ਨਾਲ ਐਂਟਰੀ ਆ ਬਈ ਇੰਨਾ।
ਬਾਈ ਕਹਿੰਦਾ ਪਾਸ ਜਿੰਨੇ ਮਰਜ਼ੀ ਕਹਿੰਦਾ ਚੱਕੋ, ਤੇ ਬਾਈ ਦਾ ਬਹੁਤ ਬਹੁਤ ਧੰਨਵਾਦ। ਲਓ ਵੀ, ਉਰੋਂ ਹੈਗੀ ਆਪਣੀ ਐਂਟਰੀ ਤੇ ਸਾਹਮਣੇ ਹੈਗੀ ਆ ਐਂਟਰੀ। ਹੂੰ ਲਓ ਵੀ, ਆ ਭਾਈ ਇੱਧਰ ਬਾਈ ਬੈਠਾ ਹੈ, ਬਾਈ ਨਾਲ ਫੋਟੋ ਕਰਾ ਲਈਏ। ਲਓ ਵੀ ਬਾਈ, ਮਿਲਾਓ ਹੱਥ ਬਾਈ ਨਾਲ, ਮਿਲਾਓ ਹੱਥ ਬਾਈ ਨਾਲ। ਲਓ, ਤੇ welcome ਨੂੰ ਭਾਈ ਬਾਈ ਖੜਿਆ ਮੂਹਰੇ ਆਪਣੇ, welcome ਕੀਤਾ ਬਾਈ ਨੇ ਆਪਣਾ। ਤੇ ਹੁਣ ਆਪਾਂ ਚੱਲਦੇ ਆਂ ਅੰਦਰ। ਲਓ ਵੀ, ਤੇ ਉਦੋਂ ਅੱਗੇ ਆ ਦੇ। ਲਓ ਲਓ ਭਾਈ, ਅੱਗੇ ਆ ਬਾਈ ਹੁਣੀ ਆ ਗਏ ਤੇ ਫੋਟੋਆਂ ਕਰਾ ਰਹੇ ਆ ਸਾਰੇ। ਤੇ ਬਾਕੀ ਆ ਖੜੇ ਨੇ ਅੱਗੇ। ਲਓ ਬਈ,
ਐਂ ਵੀ ਜ਼ਿਆਦਾ ਕਰਨੀ ਚਾਹੀਦੀ।
ਹੂੰ ਉਹ ਅੱਗੇ ਖੜੇ ਨੇ ਬਾਈ ਹੁਣੀ। ਲਓ ਵੀ, ਤੇ ਆਹ ਖੜੇ ਨੇ। ਲਓ ਵੀ, ਬਾਕੀ ਸੁਪਰ ਸੀਡਰ ਪਏ ਨੇ ਜਗਜੀਤ ਵਾਲਿਆਂ ਦੇ। ਲਓ ਵੀ, ਹਾਂ ਵੀ, ਲਓ ਭਾਈ, ਸੈਲਫੀ ਵੀ ਗਏ ਨੇ ਉਹ ਕਰਾਉਣੀ ਆ ਘੁਮਾ ਗਏ ਹੈ। ਬਾਕੀ ਐਲੀਫੈਂਟ ਆ ਗਿਆ ਭਾਈ, ਹਾਥੀ। ਤੇ ਚੱਲਦੇ ਆਪਾਂ ਅੰਦਰ ਹੁਣ। ਲਓ ਵੀ, ਹਾਥੀ ਦੀ ਆਵਾਜ਼ ਵੀ ਆ ਰਹੀ ਆ। ਲਓ ਭਾਈ, ਤੇ ਚੱਲਦੇ ਆ ਅੱਗੇ ਆਪਾਂ। ਤੇ ਆ ਪਰਾਲੀ ਗੱਠਾਂ ਵਾਲੇ ਆ ਗਿਆ ਨਾ, ਇਹ ਇਹ ਪਰਾਲੀ ਦੀ ਗੱਠਾਂ ਵਾਲਾ ਆ ਗਿਆ। ਲਓ ਵੀ, ਇਹ ਸੇਮ ਹੀ ਆ ਕਿ ਵੱਡਾ?
ਨਹੀਂ, ਦੱਸੂ ਸੇਮ ਆ ਫਿਰ ਸਭ। ਦੱਸੋ ਭਾਈ ਇਹਦੇ ਬਾਰੇ ਡਿਟੇਲ ਚ ਵੀਰੇ, ਦੱਸ ਦੇਂਗੇ ਡਿਟੇਲ ਚ ਇਹਦੇ ਬਾਰੇ?
ਹੂੰ
ਬਸ ਤੁਸੀਂ ਆਪਣੇ ਹਿਸਾਬ ਨਾਲ ਦੱਸ ਦਿਓ ਵੀ ਕੀ ਕੁਛ ਹੈ ਇਹਦੇ ਚ ਲੱਗਦਾ।
ਇੱਥੋਂ ਗੰਢ ਵੱਡੀ ਛੋਟੀ ਹੋ ਜਾਂਦੀ ਹੈ, ਮਤਲਬ ਵੀ ਆ ਅੱਸੀ ਕਿਲੋ ਦੀ ਗੰਢ ਕੱਢਦਾ।
ਓਕੇ, ਅੱਸੀ ਕਿਲੋ ਦੀ ਗੰਢ।
ਅੱਸੀ ਕਿਲੋ ਦੀ, ਅੱਸੀ ਅੱਸੀ।
ਪੱਤੇ ਦਾ ਵੀ ਬਣਾ ਸਕਦੇ ਆਪਾਂ ਉਹ, ਤੇ ਪਰਾਲੀ ਦਾ।
ਠੀਕ ਆ ਜੀ, ਜਿਵੇਂ ਗੰਨੇ ਦੀ ਗੰਨੇ ਦੀ ਪੱਤੀਆਂ ਉਹਦਾ ਵੀ, ਪਰਾਲੀ ਦਾ ਵੀ।
ਹਾਂ, ਪਰਾਲੀ ਦਾ ਹੋ ਗਿਆ।
ਠੀਕ ਆ, ਠੀਕ ਆ।
ਕੀ ਕੀਮਤ ਕਿੰਨੀ ਪੈ ਜਾਣੀ?
ਤੇ ਇਹਦੀ ਵੀਰੇ ਇੱਕੀ ਲੱਖ ਪੰਜਾਹ ਹਜ਼ਾਰ।
ਇੱਕੀ ਲੱਖ ਪੰਜਾਹ ਹਜ਼ਾਰ।
ਇੱਕੀ ਲੱਖ ਪੰਜਾਹ ਹਜ਼ਾਰ ਦੀ ਆ ਇਹ।
ਕੋਈ ਟਰੈਕਟਰ ਦਾ ਹਾਰਸ ਪਾਵਰ ਵਗੈਰਾ ਦਾ ਪੰਜਾਹ ਹਾਰਸ ਪਾਵਰ ਤੱਕ, ਪੰਜਾਹ ਹਾਰਸ।
ਪੰਜਾਹ ਹਾਰਸ ਪਾਵਰ ਦਾ ਟਰੈਕਟਰ ਨੂੰ ਖਿੱਚ ਲੂਗਾ। ਲਓ ਬਈ, ਪੰਜਾਹ ਪਈਆਂ ਨੇ। ਆਹ ਕਿਹੜਾ ਇਕੱਠੀ ਕਰਨ ਵਾਲਾ?
ਇਹ ਆ ਗਿਆ ਪਰਾਲੀ ਇਕੱਠੀ ਕਰਨ ਵਾਲਾ।
ਹੂੰ, ਰੈਕ ਆ ਨਾ। ਆਹ ਆ ਗਿਆ ਜੀ ਪਰਾਲੀ ਇਕੱਠੀ ਕਰਨ ਵਾਲਾ। ਬਾਕੀ ਭਾਈ ਇੱਥੇ ਜੇ ਕਿਸੇ ਨੇ ਬਾਲ ਪਾ ਕੇ ਦੇਖਣੀ, ਇਹ ਵੀ ਪਾ ਕੇ ਦੇਖ ਸਕਦੇ ਹੋ, ਜਿਵੇਂ ਉਹ ਲੱਗਿਆ ਸਾਹਮਣੇ। ਬਾਕੀ ਆਹ ਲਮਕਣ ਵਾਲਾ ਹੋ ਗਿਆ ਇੱਧਰ ਜਿਵੇਂ। ਲਓ ਵੀ ਦੇਖੋ, ਤੇ ਇੱਧਰ ਆਹ ਆ ਗਿਆ ਸੁਪਰ ਸੀਡਰ। ਲਓ ਵੀ, ਜਗਜੀਤ ਵਾਲਿਆਂ ਦਾ ਹੈ, ਜਗਜੀਤ ਵਾਲਿਆਂ ਦਾ ਸੁਪਰ ਸੀਡਰ।
ਕਿੰਨੇ ਫੁੱਟ ਆ ਇਹ?
ਇਹ ਮੇਰੇ ਵੀ ਭਾਈ ਨੌ ਫੁੱਟ।
ਨੌ ਫੁੱਟ ਹੋਊ ਨਾ। ਕੀ ਰੇਟ ਆ ਬਾਈ ਨੂੰ ਪੁੱਛਾਂ ਇਹਦਾ? ਬਾਈ ਹੋਰ ਆਣਾ ਹੈ
ਲਓ ਜੀ, ਇੱਧਰ ਆ ਗਏ ਆ ਆਪਣੇ ਸਵਰਾਜ ਵਾਲਿਆਂ ਦੇ ਤੇ ਫੋਰ ਬਾਈ ਫੋਰ ਨੌ ਸੌ ਉਣਹੱਤਰ ਸਾਈਡ ਗੇਅਰ ਆ, ਦੇਖੋ ਜੀ।
ਐਡ
ਤੇ ਇੱਧਰ ਆ ਗਿਆ ਆਪਣੇ ਅੱਠ ਸੌ ਪਚਵੰਜਾ, ਇਹ ਵੀ ਫੋਰ ਬਾਈ ਫੋਰ ਚ ਹੈ। ਹਾਂ, ਇਹ ਨਵੀਂ ਸ਼ੋਅ ਚ ਆਉਣ ਲੱਗ ਗਿਆ ਜਿਹੜਾ, ਸਾਈਡ ਗੇਅਰ ਨੇ ਵੀ।
ਆ ਵੀ ਆ ਜੀ ਵਧੀਆ ਕਰ
ਹੂੰ ਤੇ ਮੀਟਰ ਆਹ
ਆ ਜੀ ਵਧੀਆ ਕਰਦੀ ਨਾ।
ਹਾਂ, ਜਾਲੀ ਵਾਲਾ ਸਲੈਂਸਰ।
ਇਹ ਆਉਣ ਲੱਗੀ, ਪਹਿਲਾਂ ਤਾਂ ਨਹੀਂ ਹੁੰਦੀ।
ਨਹੀਂ, ਪਹਿਲਾਂ ਨਹੀਂ ਸੀ ਆਉਂਦੀ, ਇਹ ਹੁਣੇ ਆਉਣ ਲੱਗਿਆ ਜਾਲੀ ਵਾਲਾ ਸਲੈਂਸਰ।
ਜਾਂ ਫੋਰ ਬਾਈ ਫੋਰ ਆ ਦੂਆ ਨਾ।
ਇਹ ਸਿੰਪਲ ਆ ਜੀ, ਇਹ ਟੂ ਵੀਲ ਚ ਆ।
ਸਿੰਪਲ ਆ
ਤੇ ਉਹ ਸੇਮ ਹੈ ਇਹਨਾਂ ਦੀ ਵੀ ਹਨਾ। ਤੇ ਸਾਈਡ ਗੇਅਰ ਨੇ ਇਹਦੇ ਵੀ। ਇਹ ਆ ਗਿਆ ਚਾਰ ਸੌ ਨਾ ਆਪਣੇ ਸੌਰੀ ਸੱਤ ਸੌ ਚੁਤਾਲੀ।
ਚਾਲੀ ਪੰਦਰਾਂ ਸਪੀਡ ਵੀ ਲੋ ਮੀਡੀਅਮ ਹਾਈ ਗੇਅਰ ਹੋ ਗਿਆ।
ਹੂੰ ਹਾਂ, ਪੰਦਰਾਂ ਸਪੀਡ ਉਹੀ ਆ ਵੀ, ਪੰਜ ਗੇਅਰ ਉਹ ਚ, ਲੋ ਚ, ਮੀਡੀਅਮ ਚ, ਹਾਈ ਚ।
ਆ ਸਾਰਾ ਹੀ ਲਾਤਾ ਇਹਨਾਂ ਨੇ। ਕੋਈ ਮਾਡਲ ਲੈ ਲਓ, ਆ ਆ ਕੋਈ ਮਾਡਲ ਲੈ ਲਓ, ਸਾਰੇ ਆ ਜੀ ਵਧੀਆ ਕਰ।
ਹਾਂ, ਕੋਈ ਮਾਡਲ, ਹਾਂ, ਸਾਰੇ
ਐਲ ਈ ਡੀ ਲਾਈਟਾਂ ਨੇ
ਐਲ ਈ ਡੀ ਲਾਈਟਾਂ ਨੇ। ਗੇਅਰਾਂ ਦਾ ਬਹੁਤ ਵਧੀਆ ਕਰਿਆ ਹੋਇਆ ਇਹਨਾਂ ਨੇ, ਜਿਹੜੇ ਸਾਈਡ ਗੇਅਰ ਨੇ ਨਾ। ਆਹ ਚੀਜ਼ ਖੁੱਲ ਜਾਂਦੀ ਆ, ਆਹ ਗੱਬੇ ਜਿਹੜਾ ਵੀ ਆ ਗੱਬੇ ਆਹ ਚੀਜ਼ ਖੁੱਲ ਜਾਂਦੀ ਆ ਸਾਰੀ ਉਹ।
ਜਿਹੜੀ। ਹੂੰ ਹਾਂ, ਸਹੀ ਗੱਲ ਹੈ।
ਤੇ ਆ ਮੀਟਰ ਵਗੈਰਾ ਦੇਖੋ ਜੀ ਇਹਦਾ। ਤੇ ਇੱਧਰ ਆ ਗਏ ਜੌਂਡੀਅਰ ਪੰਜਾਹ ਪੰਜਾਹ ਫੋਰ ਬਾਈ ਫੋਰ।
ਫੋਰ ਬਾਈ ਫੋਰ ਹੈ ਨਾ।
ਹਾਂ,
ਏਅਰ ਪ੍ਰੋ ਲਾ ਦਿੰਦੇ ਬਾਈ,
ਕਿੱਦਾਂ?
ਏਅਰ ਪ੍ਰੋ ਲਿਖਿਆ ਹੋਇਆ ਇਹਦੇ।
ਓਕੇ, ਗੇਅਰ ਪ੍ਰੋ।
ਫੋਰ ਵਾਸਤੇ ਹੁੰਦਾ ਉਹ, ਫੋਰ ਤੋਂ ਸਿੱਧਾ ਬੈਕ ਪੈਂਦਾ ਉਹ ਨਾ। ਜਿਵੇਂ ਆਪਾਂ ਉਹਦਾ ਬੈਕ ਪਾ ਦੀ ਰੇਸ ਘਟਾ ਕੇ ਪਾਉਣਾ ਪੈਂਦਾ ਹਨਾ।
ਹਾਂ, ਹੋ ਸਕਦਾ, ਹਾਂ, ਹੋ ਸਕਦਾ। ਤੇ ਆ ਗਿਆ ਨਵੀਂ ਸ਼ੋਅ ਦੇ ਵਿੱਚ ਤਰਵੰਜਾ ਦਸ, ਇਹ ਵੀ ਫੋਰ ਬਾਈ ਫੋਰ। ਤੇ ਦੇਖੋ, ਹਾਂ, ਸਵਰਾਜ ਦੀ
ਰਾਤ ਜਗ੍ਹਾ ਵੱਧ ਹੋ ਰਿਹਾ ਨਾ, ਇਹਦੇ ਘੱਟ ਆ ਨਾ।
ਇਹਦੇ ਘੱਟ ਆ। ਇਹਦੇ ਫਿਰ ਟੈਂਕੀ ਮਗਰ ਆ ਜਾਂਦੀ ਆ ਨਾ, ਜਿਹੜੀ ਤੇਲ ਵਾਲੀ ਟੈਂਕੀ ਆ, ਇਹ ਮਗਰ ਆ ਇਹਦੇ।
ਆ ਗਿਆ
ਇਹ ਆ ਗਿਆ ਚੁਰੰਜਾ ਜ਼ੀਰੋ ਪੰਜ, ਇਹ ਵੀ ਫੋਰ ਬਾਈ ਫੋਰ
ਨਵੀਂ ਸੋਚ ਹੈ ਇਹ, ਨਵੀਂ ਸੋਚ ਹੈ ਇਹ।
ਹੈ। ਇਹ ਨਵੀਂ ਸੋਧ ਦੇ ਵਿੱਚ।
ਚਾ ਬਹੁਤ ਹੈ ਵੀ ਟਰੈਕਟਰ ਦਾ।
ਹੂੰ ਉੱਚੇ ਤਾਂ ਬਹੁਤ ਨੇ। ਐਲ ਈ ਡੀ ਲਾਈਟਾਂ। ਤੇ ਇੱਧਰ ਆ ਗਿਆ ਬਵੰਜਾ ਦਾ, ਸਾਰੇ ਫੋਰ ਬਾਈ ਫੋਰ ਹੀ ਨੇ।
ਇਹ ਵੀਰੇ ਹੁਣ ਸਿਸਟਮ ਚ ਆਇਆ, ਇਹਦਾ ਤੋਰਾ ਘੱਟ ਆ।
ਅੱਛਾ
ਕਿੱਦਾਂ?
ਬਾਈ, ਮੈਂ ਤੋਰਾ ਘੱਟ ਹੈ ਜਿਹੜਾ ਨਵੇਂ ਨਵੇਂ ਵਿੱਚ ਆਇਆ ਹੁਣ।
ਓਕੇ,
ਜਿਹੜਾ ਪਹਿਲਾਂ ਕਾਲੇ ਢਿੱਡ ਵਾਲੇ ਚ ਆਇਆ ਸੀਗਾ ਗਰਾਰੀਆਂ, ਉਹ ਸਿਸਟਮ ਹੈ ਜਿਹੜਾ ਲੋਕ ਚੇਂਜ ਕਰਾਉਂਦੇ ਆ।
ਅੱਛਾ,
ਜਿਹੜਾ ਜਾਣੀ ਸੀ ਪਹਿਲਾਂ ਕਾਲੇ ਢਿੱਡ ਵਾਲੇ ਚ ਆਇਆ ਸੀਗਾ ਇਹ ਸਿਸਟਮ ਵੀ ਤੋਰਾ ਹੌਲੀ ਚੱਲਦਾ ਸੀ, ਇਹ ਹੁਣ ਇਹਨਾਂ 'ਚ ਇਹਨਾਂ ਨੇ ਨਵਿਆਂ 'ਚ ਕਰਿਆ।
ਪਹਿਲਾਂ ਕਾਲੇ ਢਿੱਡ ਵਾਲੇ ਵੀਰੇ ਘੱਟ ਤੋਰੇ ਵਾਲਾ ਆਇਆ ਸੀਗਾ, ਉਸ ਤੋਂ ਬਾਅਦ ਇਹਨਾਂ ਨੇ ਗਰਾਰੀਆਂ ਚੇਂਜ ਕਰਤੀਆਂ ਸੀਗੀਆਂ, ਹੁਣ ਇਹ ਉਹ ਸਿਸਟਮ ਚ ਆਇਆ ਵਾ।
ਗੇਅਰ ਪ੍ਰੋ ਫੋਰ ਬਾਈ ਫੋਰ
ਹਾਂ, ਉਹ ਸਿਸਟਮ।
ਇੱਕ ਸੌ ਪੱਚੀ ਸੀਸੀ ਹੈ ਬਾਈ ਇਹ, ਇੱਕ ਸੌ ਪੱਚੀ ਸੀਸੀ ਹੈ, ਇੱਕ
ਹਾਂਜੀ, ਇੱਕ ਸੌ
ਸੌ ਪੱਚੀ ਆ। ਡਿਜੀਟਲ ਮੀਟਰ ਹੈ ਚ ਡਿਜੀਟਲ।
digital meter.
ਹੂੰ ਆਹ ਕਿਹੜੀ ਐਕਟਿਵ ਕਿਹੜੀ? ਅੱਛਾ, ਦੂਈ ਆ ਗਈ। ਨਹੀਂ, ਐਕਟਿਵ ਉਹਨਾਂ ਦੀ ਆ, ਹੌਂਡੇ ਵਾਲੀ ਦੂਈ ਆ ਗਈ ਇਹ ਪ੍ਰਾਈਮ। ਲਓ, ਆਹ ਸਪਲੈਂਡਰ ਆ ਗਿਆ ਭਾਈ, ਸਭ ਤੋਂ ਵੱਧ ਵਿਕਣ ਵਾਲਾ ਹੀਰੋ ਵਾਲਾ ਦਾ। ਹੂੰ ਬਾਕੀ ਉਹ ਵੱਡੇ ਆ ਗਏ ਉਧਰ। ਆ ਕਿਹੜਾ ਆ ਗਿਆ?
Harley Davidson
ਹੂੰ ਹਾਰਲੇ।
ਕਈਆਂ ਦੇ ਡ੍ਰੀਮ ਆ ਇਹ ਬਾਈ, ਕਈਆਂ ਦਾ ਡ੍ਰੀਮ ਆ ਇਹ।
ਹੂੰ ਇਹ ਹੀਰੋ ਵਾਲਾ ਦਾ ਹਾਰ ਹੈ। ਹਾਂ, ਸਹੀ ਗੱਲ, ਸਹੀ ਗੱਲ ਆ। ਆ ਵੀ ਇਹਨਾਂ ਦਾ ਖੜਾ ਹੀਰੋ ਵਾਲਾ ਦਾ ਕੋਈ ਨਾ, ਆ ਵੀ ਹੀਰੋ ਵਾਲਾ ਦਾ ਖੜਾ ਕੋਈ। ਅਣੀ ਆ ਮੋਟਰਾਂ ਦਾ ਇਹ ਤਕੜੇ ਨੇ ਹਨਾ, ਮੋਟਰਾਂ ਤਕੜੇ ਨੇ ਕਿ ਨਹੀਂ? ਲਓ ਭਾਈ, ਹੁਣ ਆ ਗਿਆ ਬੁਲਟ।
ਇਹ ਆ ਗਈ ਰਾਇਲ ਐਨਫੀਲਡ
ਹੂੰ ਇਹਨਾਂ ਦਾ ਹਿਮਾਲਿਆ ਆਇਆ ਹੈਗਾ ਉਰੇ, ਉਹ ਹਿਮਾਲਿਆ ਆਇਆ ਇਹਨਾਂ ਦਾ ਬੁਲਟ
ਹੈ, ਰਾਇਲ ਵਾਲਿਆਂ ਦਾ ਹੀ ਇਹਨਾਂ ਦਾ।
ਇਹਨਾਂ ਦੀ ਆਇਆ। ਕਿਹੜਾ ਉਹ ਹਿਮਾਲਿਆ, ਕਿਹੜਾ ਮਾਡਲ ਹੋਊ?
ਲਓ ਵੀ ਇੱਧਰ ਹੈਮਰ ਵਾਲੇ ਆ ਗਏ, ਹੈਮਰ ਪੰਚ ਮਾਰਦੇ ਆ। ਚੱਲ ਬਈ ਦੇਖੀਏ ਜ਼ੋਰ ਤੇਰਾ ਹੈ,
ਨਹੀਂ, ਆਪਣੇ ਜ਼ੋਰ ਕਾਹਨੂੰ ਆ।
ਹੈ ਨੀ ਗਾ ਜ਼ੋਰ?
ਇਹਦਾ ਚੰਗਾ ਵੀ
ਨਹੀਂ, ਇਹ ਨੌਲੇਜ ਨਾਲੇ ਚੱਲਦਾ। ਤੇ ਆ ਵੀ ਆ ਜਾ ਇੱਧਰ ਦੇਖ ਲਈਏ ਮਾੜਾ ਜਿਹਾ, ਆ ਕੀ ਹਿਸਾਬ ਕਿਤਾਬ ਆ? ਇਹ ਬਿਨਾਂ ਟੱਚ ਹੋਏ ਉਹ ਕਰਨਾ।
ਨਾਲ ਨਾ ਲੱਗੇ ਨਾਲ ਨਾ ਲੱਗੇ ਬਾਈ ਜੀ।
ਅੱਛਾ,
ਕਰਨਾ ਵਿੱਚ
ਤੇ ਕੋਈ ਮਿਲਦਾ ਗਿਫਟ ਗੁਫਟ ਹੈ ਵਰਦਾਨ?
ਹੈ ਵੀਰੇ, ਗਿਫਟ ਮਿਲਦਾ ਵੀਰੇ ਕੋਈ ਇਹਨੂੰ?
ਗਿਫਟ ਮਿਲਦਾ ਕੋਈ? ਟਾਈਮ ਪਾਸ
ਮੈਂ ਭਾਈ ਬਾਈ ਹੁਣੀ ਆ ਗਏ ਵਿਚਾਲੇ
ਮੈਂ ਨਾ ਬਾਈ ਨੇ ਕਰ ਦੇਣਾ ਪਾਰ।
ਆ ਗਿਆ ਬਾਈ, ਕਰ ਦੇਣਾ ਬਾਈ ਨੇ ਕਰ।
ਚੱਲ ਬਈ ਚੱਲ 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 ਗਿਆ ਚੱਲ ਕਰਾਂ।
ਚੱਲ ਵੀ ਚੱਲ ਵਰਦਾਨ ਚੱਲ।
ਨਹੀਂ ਨਹੀਂ, ਅਜੇ ਨਹੀਂ ਲੱਗਦਾ, ਹੁਣ ਲੱਗੂ।
ਨਾ ਨਾ ਨਾਲ ਜਾਓ ਨਾ ਬੰਦੇ ਉਹੀ ਮੇਨ ਆ।
ਆਹ ਜੇ ਲੱਗਣਾ ਹਨਾ
ਹਾਂ ਫਿਰ।
ਜਾਂ ਆਹ ਤੇਰੇ ਵਾਲਾ
ਹਾਂਜੀ ਭਾਈ, ਕੀ ਕਹਿੰਦੇ ਹੋ ਜੂ ਪਰ
ਬਾਈ? ਨਹੀਂ, ਮੁਸ਼ਕਲ ਆ,
ਮੁਸ਼ਕਲ ਆ। ਮੈਂ ਵੀ ਮੈਂ ਚੜ ਕੇ ਆਇਆ ਨਾ ਪੂਰੇ।
ਅੜ ਗਿਆ। ਇਹ ਇਹ ਹੋ ਗਿਆ ਟੱਚ, ਉੱਥੇ ਹੀ ਆ ਕੇ ਅੜਦੇ ਆ।
ਜੀ ਕਰਦਾ ਓਏ, ਜਿਹੜੇ ਉਹ ਜਿਹੜੇ ਲਾਂਬੇ
ਲਓ ਜੀ, ਇੱਧਰ ਆ ਗਿਆ ਆਪਣੇ ਭਾਈ ਜਗਜੀਤ ਵਾਲਿਆਂ ਦੀ ਕੈਬਨ ਬੰਦ ਆ। ਵਾਹ ਵੀ ਵਾਹ, ਕਿਆ ਲੁੱਕ ਬਣਾਈ ਆ ਹਨਾ, ਸਿਰਾ ਹੀ ਕਰਿਆ ਪਿਆ। ਜਦ ਅਸੀਂ ਜਿੱਦਾਂ ਡਰਾਈਵਰ ਉੱਠ ਕੇ ਮੰਜੇ ਤੋਂ ਜਾਊ ਨਾ, ਉੱਕਣੇ ਉਹਨੇ ਆਉਣਾ ਹੈ।
ਹਾਂ, ਆਲਾ ਕਹੂਗਾ ਮੈਂ ਮਸ਼ੀਨ ਚਲਾਉਣੀ ਆ ਬਾਈ, ਮੈਂ ਘਰੇ ਨਹੀਂ ਬਹਿਣਾ, ਮਸ਼ੀਨ ਚਲਾਉਣੀ ਆ, ਅਗਲਾ ਐਂ ਕਹੂ।
ਮੈਂ ਕਿਹਾ, ਹਾਂ ਮੈਂ ਮਸ਼ੀਨ ਚਲਾਉਣੀ ਆ, ਏਸੀ ਉਸੀ ਸਾਰਾ ਕੁਝ ਹੋਊ ਹਨਾ। ਉਹ ਵੀ ਕਰਦਾ ਵੀ ਨਹੀਂ ਪੈਣਾ ਪਾਲੀ ਬੰਦੇ ਦੇ ਕਰਦਾ ਜਮਾ ਵੀ ਨਹੀਂ ਪੈਣਾ। ਲੈ ਦੇਖੋ ਬਈ ਜਗਜੀਤ ਵਾਲਿਆਂ ਦੀ ਡੀ ਅਠਾਨਵੇਂ, ਉਹ ਕਹਿੰਦਾ ਡੀ ਅਠਾਨਵੇਂ ਆ ਬਾਈ, ਸਿਰਾ ਹੀ ਕਰਿਆ ਪਿਆ।
ਬੰਦ ਆ ਹਾਰੀ ਵਾਲਾ, ਪੇਟੀ ਬੰਦ।
ਰੇਟ ਵੀ ਸਿਰਾ ਹੀ ਹੋਊ ਇਹਨਾਂ ਦਾ, ਐ ਤਾਂ ਹੈ ਨੀ ਵੀ ਰੇਟ ਘੱਟ ਹੋਊ।
ਰੇਟ ਵੀ, ਹਾਂ ਰੇਟ
ਲਓ ਜੀ ਦੇਖੋ ਮੇਰਾ ਵੀਰ, ਉਹ ਭੰਨ ਲਈ ਆਪਾਂ ਮਾੜੇ ਜੇ ਕਰ ਲਾ ਬੰਦੇ ਨੂੰ।
ਮਿੰਨੀ ਰੂਟਾਵੇਟਰ ਆ ਕੇ ਇੱਧਰ
ਹੂੰ ਇੱਧਰ ਆ ਗਏ ਨੇ ਜੀ ਮਿੰਨੀ, ਹਾਂ ਮਿੰਨੀ ਰੂਟਾਵੀਟਰ ਆ ਗਏ ਨੇ। ਤੇ ਦੇਖੋ ਜੀ
ਆ, ਬੜਾ ਵੱਡਾ ਹੈ ਨਾ।
ਇਹ ਵੱਡਾ, ਹਾਂ ਆ ਕਿਆ ਫੋਟਾ ਵੀਰੇ?
ਚਾਰ ਫੁੱਟ ਹੈ ਜੀ।
ਤੇ ਇਹਦੀ ਕੀਮਤ ਜੀ
ਇਹਦਾ ਸੱਤਰ ਹਜ਼ਾਰ ਜੀ, ਪੰਜ ਹਜ਼ਾਰ ਡਿਸਕਾਊਂਟ।
ਅਠੱਤਰ ਹਜ਼ਾਰ, ਪੰਜ ਹਜ਼ਾਰ ਡਿਸਕਾਊਂਟ ਆ। ਓਕੇ, ਇਹ ਅੱਗੇ
ਇਹਦੀ ਕੀਮਤ ਅਜੇ ਆਈ ਨਹੀਂ ਜੀ। ਉਹ ਛੇ ਫੁੱਟ ਦੀ ਕੀਮਤ ਹੈ ਜੀ ਇੱਕ ਲੱਖ ਪੱਚੀ ਹਜ਼ਾਰ, ਪੰਜ ਹਜ਼ਾਰ ਡਿਸਕਾਊਂਟ ਜੀ।
ਇੱਕ ਲੱਖ ਪੱਚੀ ਹਜ਼ਾਰ, ਪੰਜ ਰੁਪਿਆ ਡਿਸਕਾਊਂਟ, ਪੰਜ ਹਜ਼ਾਰ ਰੁਪਿਆ ਡਿਸਕਾਊਂਟ ਆ ਜੀ ਇਹ ਤੇ।
ਚੁਰੰਜਾ ਬਲੇਡ ਜੀ,
ਚੁਰੰਜਾ ਬਲੇਡ ਨੇ। ਓਕੇ,
ਗਿਆਰਾਂ ਵੀਹ ਦਾ ਗੇਅਰ ਹੈ ਜੀ ਇਹਦਾ।
ਗਿਆਰਾਂ ਵੀਹ ਦਾ ਗੇਅਰ ਹੈ ਇਹਦਾ ਜੀ। ਦੇਖੋ ਕਰੋ ਚੈੱਕ, ਹੈਵੀ ਡਿਊਟੀ ਬਾਡੀ ਹੈ ਇਹਦੀ ਸਾਰੀ ਬਣੀ ਹੋਈ। ਸਹੀ ਆ ਪਾਲੀ।
ਲਓ ਵੀ ਆਪਾਂ ਪਹੁੰਚੇ ਹੋਏ ਆ ਜਗਜੀਤ ਵਾਲਿਆਂ ਦੇ, ਤੇ ਆ ਗਈ ਭਾਈ ਤੂੜੀ ਵਾਲੀ ਇਹਨਾਂ ਦੀ ਲੁੱਕ ਬਾਈ ਦੇਖੋ, ਮਗਰ ਲਾਈਟ ਲੱਗੀ ਹੋਈ ਆ ਉਹਦੇ। ਆ ਗਿਆ ਲੇਜ਼ਰ ਕਰਾ।
ਇਹ ਆ ਗਿਆ ਰੇਜਰ। ਕੀ ਰੇਟ ਆ ਜੀ ਇਹਦਾ?
ਇਹ ਸਾਢੇ ਤਿੰਨ ਦੇ ਲਵੇ ਪਿਆ ਨੇ।
ਸਾਢੇ ਤਿੰਨ, ਸਾਢੇ ਤਿੰਨ ਦਾ, ਸਾਢੇ ਤਿੰਨ ਦੇ ਬਾਈ ਲਵੇ ਪੈ ਜਾਣਾ ਭਾਈ। ਤੇ ਇੱਧਰ ਦੇਖ ਆਉਂਦੇ ਆ ਤੁਹਾਨੂੰ ਬੋਰ ਵਾਲੀਆਂ ਮਸ਼ੀਨਾਂ, ਤੇ ਆਹ ਦਿਖਾ ਦੀ ਪਹਿਲਾਂ ਤੁਹਾਨੂੰ। ਲਓ ਵੀ ਦੇਖੋ, ਨਾਲ ਇੰਜਣ ਨਾਲ ਹੀ ਆ। ਲਓ ਭਾਈ, ਆ ਇੱਧਰ ਵੀ ਇਹਦੇ ਇੰਜਣ ਵੱਡੇ ਆ ਗਏ। ਤੇ ਮਿਲਾ ਮਸ਼ੀਨ ਵੀ ਵੱਡੀ ਆ ਉਹਨੂੰ। ਹਾਂ, ਮਸ਼ੀਨ ਵੱਡੀ ਆ ਇਹ। ਲਓ ਵੀ। ਬਾਕੀ ਉਧਰ ਰੂਟਾਵੇਟਰ ਤੇ ਸਾਰੇ ਜਗਜੀਤ ਵਾਲਿਆਂ ਦਾ। ਆਹ ਗੇਅਰ ਬਾਕਸ ਆ ਗਿਆ। ਲਓ ਵੀ, ਗੇਅਰ ਬਾਕਸ ਆ ਗਿਆ। ਬਾਕੀ ਅਲੱਗ-ਅਲੱਗ ਇੱਥੇ ਆ ਗੇਮਾਂ ਚੱਲਦੀਆਂ, ਜਿਵੇਂ ਆਹ ਚੱਲਦੀਆਂ ਨੇ ਇੱਧਰ। ਲਓ, ਜਿਵੇਂ ਬਾਈ ਹੋਣੀ ਲੱਗੇ ਹੋਏ ਨੇ। ਲਓ ਭਾਈ,
ਇਤਨੀ ਖਾਏ ਕਮਾ ਰਹੇ।
ਗਲਾਸ ਸਿੱਟਣੇ ਨੇ। ਲਓ ਭਾਈ, ਚੜਤੇ ਬਾਈ ਨੇ ਗਲਾਸ। ਬਾਕੀ ਆ ਗਏ ਭਾਈ ਇੱਧਰ ਅਰਜਨ ਮਹਿੰਦਰਾ ਵਾਲੇ ਆ ਗਏ। ਮੈਂ ਆਹ ਖੜਾ ਫੋਰ ਬਾਈ ਫੋਰ ਅਰਜਨ। ਲਓ ਵੀ, ਸੋਲਾਂ ਨੌ ਅਠਾਈ ਦੇ ਟਾਇਰ ਨੇ। ਜਿਵੇਂ ਆ ਪਝੱਤਰ ਸੱਤ ਸੌ ਪਚਵੰਜਾ ਡੀ I four by four. ਤੇ ਆ ਇਹਨਾਂ ਨੇ ਇਹਦੀ ਵਧੀਆ ਕਰੀ ਹੋਈ ਆ, ਸੇਫਟੀ ਦੇਤੀ। ਤੇ ਬਾਕੀ ਸਪੇਸ ਵੀ ਕਾਫੀ ਆ ਆਹ, ਜੇ ਆਪਾਂ ਦੇਖੀਏ। ਬਾਕੀ ਇਹ ਮੀਟਰ ਦਿਖਾਣਾ ਨੇ। ਲਓ, ਸਾਈਡ ਗੇਅਰ ਨੇ।
ਛੇ ਸੌ ਪਚਵੰਜਾ ਡੀ I। ਆ ਖੜਾ ਅਰਜਨ ਨੋਵਾ ਛੇ ਸੌ ਪੰਜ ਡੀ I। ਲਓ ਜੀ, ਤੇ ਇਹ ਵੀ ਸਾਈਡ ਗੇਅਰ ਆ ਤੇ ਸਪੇਸ ਇਹਦੇ ਵੀ ਵਧੀਆ। ਇਹ ਐਵੇਂ ਮੀਟਰ ਆ, ਡਿਜੀਟਲ ਮੀਟਰ ਆ ਇਹਦਾ। ਸੋਨਾਲੀਕਾ ਇਹ ਤੋਂ ਬਾਅਦ ਬਈ ਸੋਨਾਲੀਕਾ ਵਾਲੇ ਆ ਗਏ। ਲਓ ਭਾਈ, ਸੋਲਾਂ ਨੌ ਅਠਾਈ ਦੇ ਟਾਇਰ ਨੇ ਇਹਦੇ ਵੀ। ਤੇ ਐਵੇਂ ਦਾ ਮੀਟਰ ਆ ਇਹਦਾ। ਲਓ, ਆ ਵੀ ਫੋਰ ਬਾਈ ਫੋਰ ਸੋਨਾਲੀਕਾ, ਵੇਟ ਲੱਗੇ ਹੋਏ ਨੇ ਮੂਰੇ। ਲਓ, ਤੇ ਫੋਰ ਇਹਦੇ ਸਪੇਸ ਬਹੁਤ ਜ਼ਿਆਦਾ ਆ। ਸਾਈਡ ਗੇਅਰ ਆ ਖੜਾ। ਆ ਗਿਆ ਨਿਊ ਹਾਲੈਂਡ, ਇਹ ਹੈਗਾ ਛਪੰਜਾ ਵੀਹ। ਲਓ ਵੀ, ਸਾਈਡ ਤੇ ਕਰਤਾ ਸਲਾਂਸਰ ਇਹਦੇ, ਨਿਊ ਹਾਲੈਂਡ ਛਪੰਜਾ ਵੀਹ ਦੇ। ਬਾਕੀ ਸਾਈਡ ਗੇਅਰ, ਐਵੇਂ ਦਾ ਮੀਟਰ ਆ ਤੇ ਐਲ ਈ ਡੀ ਲਾਈਟਾਂ, ਇੰਡੀਕੇਟਰ। ਸੋਲਾਂ ਨੌ ਤੀਹ ਦੇ ਟਾਇਰ ਮਗਰਲੇ, ਮੂਹਰਲੇ ਹੈਗੇ ਨੇ ਗਿਆਰਾਂ ਤੋਂ ਚੌਵੀ ਦੇ, ਵੇਟ ਲੱਗੇ ਹੋਏ ਨੇ ਮੂਹਰੇ। ਨਿਊ ਹਾਲੈਂਡ, ਮਰਗਾਟ ਲੱਗੇ ਹੋਏ ਨੇ ਨਾਲ। ਪਲੱਸ ਹੈ, ਇਹ ਲਿਖਿਆ ਪਲੱਸ ਪਲੱਸ। ਐਵੇਂ ਦੀ ਲੁੱਕ ਆ ਸਾਰੀ ਨਿਊ ਹਾਲੈਂਡ ਛਪੰਜਾ ਵੀਹ ਦੀ। ਆ ਖੜਾ ਛੱਤੀ ਤੀਹ ਇੱਧਰ ਬਈ, ਸਪੈਸ਼ਲ ਐਡੀਸ਼ਨ। ਇਹ ਵੀ ਐਲ ਈ ਡੀ ਲਾਈਟਾਂ ਨੇ। ਲਓ, ਛੱਤੀ ਸੌ। ਤੇ ਇਹਦੇ ਤੇ ਨਾ ਮਰਗਾਟ ਲਾਤੇ, ਆ ਚੀਜ਼ ਲਾਤੀ, ਮੰਨ ਲਾ ਹੈਵੀ ਆ ਜੇ ਆਪਾਂ ਕਹੀਏ। ਆ ਖੜਾ ਵੀਹ ਛਪੰਜਾ ਤੀਹ, ਲਓ ਜੀ, ਪੰਜਾ ਤੀਹ, ਉਸ ਪੰਜਾ ਵੀਹ ਤੀਹ, ਇਸ ਪੰਜਾ ਤੀਹ ਆ। ਲਓ ਜੀ, ਬਾਕੀ ਇੱਧਰ ਪ੍ਰੀਤ ਆ ਖੜਾ ਪ੍ਰੀਤ। ਲਓ ਜੀ, ਆ ਗਈ ਟਰਾਲੀ ਪਰਾਲੀ ਵਾਲੀ। ਹੂੰ, ਟਰਾਲੀ ਲਿਆਉਣ ਵਾਸਤੇ ਹੈ। ਲਓ ਭਾਈ, ਤੇ ਕਾਫੀ ਵੱਡਾ ਹਾਲ ਹੈ ਇੱਥੇ, ਦੇਖ ਸਕਦੇ ਹੋ। ਲਓ ਭਾਈ, ਦੇਖੋ। ਲਓ ਵੀ ਆਪਾਂ ਤੁਹਾਨੂੰ ਅੱਜ ਦਾ ਕਿਸਾਨ ਮੇਲਾ ਦਿਖਾਇਆ ਜਿਹੜਾ ਇੱਥੇ ਲਾਇਆ ਹੋਇਆ ਸੀ ਜਗਜੀਤ ਵਾਲਿਆਂ ਨੇ, ਤੇ ਆਪਾਂ ਅੱਜ ਦੀ ਵੀਡੀਓ ਨੂੰ ਐਂਡ ਕਰਦੇ ਹਾਂ। ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਆ ਤਾਂ ਲਾਈਕ ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਤੇ ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ ਦੇ ਵਿੱਚ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਧੰਨਵਾਦ ਜੀ।